ਕਿਸਾਨ ਸਾਥੀਓ, ਆਪਾਂ ਗੱਲ ਕਰਦੇ ਹਾਂ ਕਿ ਬਾਈ ਮਾਰਚ ਦੋ ਹਜ਼ਾਰ ਪੱਚੀ ਤੱਕ ਦਾ ਮੌਸਮ ਕਿਵੇਂ ਰਹੇਗਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan, Facebook page ਮੇਰਾ ਪੰਜਾਬ ਮੇਰਾ ਕਿਸਾਨ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ, ਤਾਂ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਪਹਿਲੀ ਗੱਲ ਇਹ ਹੈ, ਦੇਖੋ ਇਹ ਤਾਂ ਫਰਵਰੀ 'ਚ ਹੀ ਕਲੀਅਰ ਸੀਗਾ ਕਿ ਇਸ ਸਾਲ ਤਾਪਮਾਨ ਵਧਣਗੇ, ਸਿਸਟਮ ਆਏਗਾ, ਫਿਰ ਘਟ ਜਾਣਗੇ, ਵਧਣਗੇ, ਘਟ ਜਾਏਗੇ, ਵਧਣਗੇ, ਘਟੇਗਾ। ਤਾਂ ਇਸੇ ਤਰੀਕੇ ਨਾਲ ਕਰਦੇ ਕਰਦੇ ਪਰਮਾਤਮਾ ਨੇ ਇਹੋ ਜਿਹਾ ਟਾਈਮ ਲਿਆਤਾ ਕਿ ਬਾਈ ਮਾਰਚ ਤੱਕ ਤੁਹਾਡੇ ਜਿਹੜੇ ਇੱਥੇ ਤਾਪਮਾਨ ਹੈਗੇ ਆ ਬਿਲਕੁਲ ਜਿਹੜੇ ਹੈਗੇ ਆ ਫਸਲ ਦੇ ਅਨੁਕੂਲ ਚੱਲਣਗੇ। ਉਸ ਤੋਂ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਏਗਾ, ਪਰੰਤੂ ਉਸ ਵਾਧੇ ਦੇ ਵਿੱਚ ਵੀ ਉਮੀਦ ਹੈ ਕਿ ਫੇਰ ਇੱਕ ਸਿਸਟਮ ਆ ਜਾਏਗਾ। ਤਾਂ ਕੁੱਲ ਮਿਲਾ ਕੇ ਜੇ ਅਸੀਂ ਹੁਣ ਗੱਲ ਕਰੀਏ ਸਾਡੇ ਇੱਥੋਂ ਦੇ ਟੋਟਲ ਸਿਸਟਮ ਦੇ ਬਾਰੇ, ਤਾਂ ਇੱਕ ਕਮਜ਼ੋਰ ਸਿਸਟਮ ਜਿਹੜਾ ਹੈਗਾ ਉਹ ਅਠਾਰਾਂ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਹੈ, ਜਿਹਦੇ ਸਦਕਾ ਸਾਡੇ ਇੱਥੇ ਕੋਈ ਵਰਖਾ ਹੋਣ ਦੀ ਸੰਭਾਵਨਾ ਨਹੀਂ ਹੈਗੀ। ਪਰੰਤੂ ਕੁਝ ਮਾਡਲ ਇਹ ਸ਼ੋਅ ਕਰਦੇ ਹੈ ਕਿ ਕਿਨਮਿਨ ਮਾੜੀ ਮੋਟੀ ਵਰਖਾ ਜਿਹੜੀ ਹੈਗੀ ਹੈ ਗੰਗਾਨਗਰ, ਹਨੂਮਾਨਗੜ੍ਹ ਜਾਂ ਕੋਈ ਪੰਜਾਬ ਦੀ ਇੱਕਾ ਦੁੱਕਾ ਹਿੱਸਿਆਂ 'ਚ ਹੋ ਸਕਦੀ ਹੈ। ਹਰਿਆਣਾ ਆਮ ਤੌਰ ਤੇ ਖੁਸ਼ਕ ਬਣੇ ਰਹਿਣ ਦੀ ਲੋੜ ਹੈ, ਜ਼ਰੂਰਤ ਹੈ। ਪੰਜਾਬ ਵੀ ਖੁਸ਼ਕ ਹੀ ਬਣਿਆ ਰਹੇਗਾ, ਲੇਕਿਨ ਇੱਕਾ ਦੁੱਕਾ ਕਿਤੇ ਕਿਨਮਿਨ ਹੋ ਜਾਏ ਉਹਦੇ ਬਾਰੇ ਕੀ ਕਹਿਣਾ। ਦੂਜੇ ਪਾਸੇ ਉੱਨੀ ਤਰੀਕ ਨੂੰ ਇਹ ਇੱਕ ਸਰਕੂਲੇਸ਼ਨ ਬਣ ਰਹੀ ਹੈ ਬੰਗਾਲ ਦੀ ਖਾੜੀ ਦੇ ਵਿੱਚ, ਤੇ ਇਹ ਸਰਕੂਲੇਸ਼ਨ ਪ੍ਰਭਾਵ ਪਾਵੇਗੀ ਮੱਧ ਪ੍ਰਦੇਸ਼ ਤੱਕ। ਤਾਂ ਫਿਰ ਮੱਧ ਪ੍ਰਦੇਸ਼, ਆਪਣਾ ਛੱਤੀਸਗੜ੍ਹ, ਓਡੀਸ਼ਾ, ਪੱਛਮੀ ਬੰਗਾਲ, ਪੂਰਬੀ ਸਟੇਟਸ, ਤੇਲੰਗਾਨਾ, ਆਂਧਰਾ ਪ੍ਰਦੇਸ਼, ਇਹਨਾਂ ਹਿੱਸਿਆਂ ਦੇ ਵਿੱਚ ਵਰਖਾ ਹੋਵੇਗੀ। ਤੇ ਇਹ ਜਿਹੜਾ ਸਿਸਟਮ ਹੈ ਇਹ ਫਿਰ ਅੱਗੇ ਯੂਪੀ ਦੇ ਵਿੱਚ ਵੀ ਵੀਹ ਤੋਂ ਤੀਹ ਕਿਲੋਮੀਟਰ ਤੱਕ ਪ੍ਰਤੀ ਘੰਟੇ ਦੀਆਂ ਹਵਾਵਾਂ ਲੈ ਕੇ ਜਾਏਗਾ। ਕੁੱਲ ਮਿਲਾ ਕੇ ਸਾਡੇ ਕੋਲ ਇਹ ਹੈਗਾ ਹੈ ਕਿ ਸਾਨੂੰ ਇਹ ਸਿਸਟਮ ਕੋਈ ਜ਼ਿਆਦਾ ਪ੍ਰਭਾਵਿਤ ਨਹੀਂ ਕਰਿਆ। ਇਸ ਤੋਂ ਬਾਅਦ ਚ ਪੱਚੀ ਦੇ ਨੇੜੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਤਕੜਾ ਸਿਸਟਮ ਹੈ, ਪਰੰਤੂ ਉਹ ਸਿਸਟਮ ਸਾਡੇ ਇੱਥੇ ਪ੍ਰਭਾਵ ਨਹੀਂ ਪਾ ਰਿਹਾ। ਇਹ ਚੌਵੀ ਪੱਚੀ ਵਾਲਾ ਜਿਹੜਾ ਅੱਗੇ ਛੱਬੀ ਸਤਾਈ ਨੂੰ ਇੱਥੇ ਗਾਂਹ ਪਹਾੜਾਂ ਤੇ ਆਏਗਾ, ਤਾਂ ਉਹਦੀ ਕੋਈ ਉਮੀਦ ਨਹੀਂ ਹੈਗੀ ਕਿ ਸਾਡੇ ਇੱਥੇ ਸਿਸਟਮ ਨੂੰ ਪ੍ਰਭਾਵਿਤ ਉਹ ਕਰੇਗਾ। ਠੀਕ ਹੈ, ਇਹ ਉੱਪਰ ਉੱਪਰ ਪਹਾੜਾਂ ਤੇ ਅਸਰ ਰੱਖੇਗਾ, ਪਰੰਤੂ ਨੇੜੇ ਜਾਂਦੇ ਉਸ ਸਮੇਂ ਤੱਕ ਕੀ ਬਦਲਾਅ ਆਉਂਦਾ ਉਹ ਵੱਖਰੀ ਗੱਲ ਹੈ ਕਿ ਇੱਥੇ ਸਿਸਟਮ ਆਉਂਦਾ ਕਿ ਨਹੀਂ ਆਉਂਦਾ। ਕੁੱਲ ਮਿਲਾ ਕੇ ਗੱਲ ਇਹ ਹੈ ਕਿ ਸਾਡੇ ਕੋਲੇ ਹੁਣ ਅਗਲੇ ਦਸ ਬਾਰਾਂ ਦਿਨ ਜਿਹੜੇ ਹੈਗੇ ਆਮ ਤੌਰ ਤੇ ਮੌਸਮ ਖੁਸ਼ਕ ਹੀ ਹੈ, ਤੇ ਤੁਸੀਂ ਆਪਣੀ ਹਵਾ ਨੂੰ ਦੇਖ ਕੇ ਉਸ ਹਿਸਾਬ ਨਾਲ ਆਪਣਾ ਪਾਣੀ ਦਾ ਪ੍ਰਬੰਧ ਕਰ ਸਕਦੇ ਹੋ। ਜੇ ਅਸੀਂ ਹਵਾ ਦੀ ਕੰਡੀਸ਼ਨ ਦੇਖਦੇ ਹਾਂ ਤੇ ਸਾਨੂੰ ਇਹ ਲੱਗਦਾ ਹੈ ਕਿ ਇੱਕੀ ਬਾਈ ਤੱਕ ਜਿਹੜਾ ਹੈਗਾ ਪਹਾੜਾਂ ਤੋਂ ਆਉਣ ਵਾਲੀਆਂ ਜਿਹੜੀਆਂ ਹਵਾਵਾਂ ਹੈਗੀਆਂ, ਭਾਵੇਂ ਕਿ ਅੱਜ ਕੱਲ੍ਹ ਇੰਨੀਆਂ ਠੰਡੀਆਂ ਨਹੀਂ ਹੋਣਗੀਆਂ, ਪਰੰਤੂ ਉਹ ਕਣਕ ਦੇ ਲਈ ਸਹਾਇਕ ਹੋਣਗੀਆਂ, ਕਿਉਂਕਿ ਵੱਧਦੇ ਹੋਏ ਤਾਪਮਾਨ ਦੇ ਉੱਤੇ ਇਹ ਰੋਕ ਲਾਈ ਰੱਖਣੀ ਆ। ਭਾਰਤੀ ਮੌਸਮ ਵਿਭਾਗ ਦਿੱਲੀ ਦਾ ਕਹਿਣਾ ਹੈ ਕਿ ਤਾਪਮਾਨ ਤਾਂ ਵਧਣਗੇ, ਅਗਲੇ ਚਾਰ ਪੰਜ ਦਿਨ ਦੇ ਵਿੱਚ ਦੋ ਤੋਂ ਚਾਰ ਡਿਗਰੀ ਤਾਪਮਾਨ ਸਹਿਜੇ ਸਹਿਜੇ ਕਰਕੇ ਵਧੇਗਾ। ਇਸ ਤੋਂ ਬਾਅਦ 'ਚ ਜੇ ਅਸੀਂ ਗੱਲ ਕਰੀਏ ਪਹਿਲਾਂ ਪੰਜਾਬ ਦੀ, ਤਾਂ ਵਿੱਚ ਅਠਾਰਾਂ ਉੱਨੀ ਵਾਲੇ ਸਿਸਟਮ ਕਰਕੇ ਮਾੜੀ ਮੋਟੀ ਹੋ ਸਕਦੀ ਹੈ, ਬਾਕੀ ਖੁਸ਼ਕ ਹੈ ਤੇ ਹਜੇ ਤੱਕ ਤਾਪਮਾਨ ਜਿਹੜਾ ਹੈਗਾ ਨਾਰਮਲ ਚੱਲ ਰਿਹਾ। ਇਸੇ ਤਰੀਕੇ ਨਾਲ ਆਪਣਾ ਚੰਡੀਗੜ੍ਹ ਹੈ। ਜੇ ਆਪਾਂ ਗੱਲ ਕਰਾਂਗੇ ਹਰਿਆਣੇ ਦੀ, ਤਾਂ ਹਰਿਆਣਾ ਵੀ ਜਿਹੜਾ ਹੈਗਾ ਲਗਭਗ ਨਾਰਮਲ ਦੇ ਉੱਪਰ ਹੈਗਾ ਤੇ ਅਗਲੇ ਦਿਨਾਂ ਦੇ ਵਿੱਚ ਆਮ ਤੌਰ ਤੇ ਖੁਸ਼ਕ ਬਣਿਆ ਰਹੇਗਾ। ਜੰਮੂ ਦੇ ਵਿੱਚ ਉੱਨੀ ਦੇ ਨੇੜੇ ਮਾੜੀ ਮੋਟੀ ਕਾਰਵਾਈ ਹੋ ਸਕਦੀ ਹੈ। ਰਾਜਸਥਾਨ ਦੇ ਵਿੱਚ ਜਿਹੜਾ ਤਾਪਮਾਨ ਹੈਗਾ ਉਹ ਵਧਣਾ ਸ਼ੁਰੂ ਹੋ ਹੀ ਚੁੱਕਾ ਹੈ ਤੇ ਇੱਥੇ ਜਿਹੜਾ ਸਿਸਟਮ ਹੈਗਾ ਇਹਦੇ ਕਰਕੇ ਇੱਕਾ ਦੁੱਕਾ ਕਾਰਵਾਈ ਜਿਹੜੀ ਹੈਗੀ ਹਨੂਮਾਨਗੜ੍ਹ, ਗੰਗਾਨਗਰ ਦੇ ਨੇੜੇ ਕੁਛ ਇੱਕ ਹਿੱਸੇ ਦੇ ਵਿੱਚ ਹੋ ਸਕਦੀ ਹੈ। ਤਾਂ ਇਹ ਸੰਭਾਵਨਾ ਇਹਨਾਂ ਦੀ ਹੈਗੀ ਹੈ ਕਿ ਇਸ ਜਿਹੜੀ ਕਾਰਵਾਈ ਹੈਗੀ ਹੈ ਇਹ ਆਪਣੀ ਉੱਨੀ ਵੀਹ ਦੇ ਦਰਮਿਆਨ ਹੋ ਸਕਦੀ ਹੈ। ਇਹ ਕਾਰਵਾਈ ਕੋਈ ਬਹੁਤੀ ਕਾਰਵਾਈ ਨਹੀਂ, ਕਿਣਮਿਣ ਹਲਕੀ ਵਰਖਾ ਇਹੋ ਜਿਹੀ ਹੀ ਸੰਭਾਵਨਾ ਇਹ ਦਿਖਾਈ ਦੇ ਰਹੀ ਹੈ, ਕੋਈ ਇਹ ਨਹੀਂ ਬਹੁਤ ਵੱਡਾ ਮੀਂਹ ਪੈਣ ਜਾ ਰਿਹਾ ਹੈ। ਤਾਂ ਯੂਪੀ ਦੇ ਵਿੱਚ ਵੀ ਮੌਸਮ ਖੁਸ਼ਕ ਹੈ। ਯੂਪੀ ਦੇ ਵਿੱਚ ਵੀਹ ਤੋਂ ਤੀਹ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ ਅਠਾਰਾਂ ਤੇ ਉੱਨੀ ਨੂੰ, ਤੇ ਇੱਕੀ ਬਾਈ ਨੂੰ ਫੇਰ ਜਿਹੜਾ ਹੈਗਾ ਕੋਈ ਜਗ੍ਹਾ ਤੇ ਮੇਘ ਗਰਜਨ ਕਰਕੇ ਬੁਛਾਰਾਂ ਪੈ ਸਕਦੀਆਂ, ਕਿਉਂਕਿ ਉਧਰ ਵਾਲਾ ਸਿਸਟਮ ਵੀ ਇਹਦੇ ਵਿੱਚ ਮਦਦ ਕਰੇਗਾ। ਤਾਂ ਸਾਡੇ ਇੱਥੇ ਜਿਹੜਾ ਹੈਗਾ ਜੀ ਹਵਾ ਦਾ ਸਿਸਟਮ ਹੈਗਾ, ਹਵਾ ਸਾਡੀ ਇਹ ਦੱਸਦੀ ਹੈ ਕਿ ਹਵਾ ਸਾਡੇ ਇੱਥੇ ਲਗਭਗ ਦੇਖੋ ਦਸ ਬਾਰਾਂ ਦਸ ਬਾਰਾਂ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਤਾਂ ਅਲੱਗ-ਅਲੱਗ ਏਰੀਏ ਚੱਲਦੀਆਂ ਰਹਿਣਗੀਆਂ, ਤੁਹਾਡੀ ਸਕਰੀਨ ਤੇ ਹੈ। ਠੀਕ ਹੈ ਕਿ ਕੁਛ ਟਾਈਮ ਜਿਹੜਾ ਹੈਗਾ ਕੁਛ ਏਰੀਏ ਦੇ ਵਿੱਚ ਇਹ ਪੰਦਰਾਂ ਅਠਾਰਾਂ ਕਿਲੋਮੀਟਰ ਪ੍ਰਤੀ ਘੰਟੇ ਤੱਕ ਵੀ ਜਾ ਰਹੀਆਂ। ਤਾਂ ਫਿਰ ਜੋ ਵੀ ਅਸੀਂ ਵਰਖਾ ਦਾ ਜਿਹੜਾ ਪਾਣੀ ਦਾ ਡਿਸੀਜਨ ਹੈਗਾ, ਕਿਉਂਕਿ ਸਾਨੂੰ ਪਤਾ ਕਿ ਅੱਗੇ ਤਾਪਮਾਨ ਵਧਣਗੇ, ਕਈ ਵੀ ਸਾਡੇ ਬੰਦੇ ਕਰਦੇ ਆ ਕਿ ਪਹਿਲਾਂ ਤਾਂ ਪਾਣੀ ਲਾਉਂਦੇ ਨਹੀਂ, ਰਹਿਣ ਦਿੰਦੇ ਆ, ਉਸ ਤੋਂ ਬਾਅਦ ਚ ਲੱਗਦਾ ਕਣਕ ਸੁੱਕਦੀ ਉਹਨੂੰ ਪਾਣੀ ਲਾਈਏ। ਜੋ ਅਸੀਂ ਪਿੱਛੋਂ ਪਾਣੀ ਲਾਉਂਦੇ ਹਾਂ ਮੁੜ ਕੇ ਸਾਰੀ ਕਣਕ ਡਿੱਗ ਪੈਂਦੀ ਹੈ। ਜੇਕਰ ਕੋਈ ਵੀਰ ਵਿਚਾਰ ਕਰ ਰਿਹਾ ਕਿ ਮੇਰੇ ਖੇਤ 'ਚ ਪਾਣੀ ਦੀ ਜ਼ਰੂਰਤ ਹੈ, ਤਾਂ ਗਿੱਲੇ ਮੂੰਹੇ ਆਪਣੇ ਲੋਕਲ ਹਵਾ ਦੀ ਸਥਿਤੀ ਦੇਖ ਕੇ ਗਿੱਲੇ ਮੂੰਹੇ ਜਿਹੜਾ ਹੈਗਾ ਉਹ ਮੋੜਨ ਦੀ ਕੋਸ਼ਿਸ਼ ਕਰੇ। ਤਾਂ ਇਹ ਸੀਗਾ ਦੋਸਤੋ ਮੌਸਮ, ਤੇ ਭਾਵੇਂ ਕਿ ਸਿਸਟਮ ਆ ਰਿਹਾ ਪਰੰਤੂ ਤੁਹਾਡੇ ਇੱਥੇ ਉਹਦਾ ਪ੍ਰਭਾਵ ਜ਼ਿਆਦਾ ਨਹੀਂ ਪਵੇਗਾ, ਕਿਣਮਣ ਕਿਤੇ ਮਾੜੀ ਮੋਟੀ ਹੋ ਸਕਦੀ ਹੈ। ਤੇ ਆਪਣੇ ਏਰੀਏ ਦੇ ਅਨੁਸਾਰ ਆਪਣਾ ਲੋਕਲ ਮੌਸਮ ਦੇਖ ਕੇ ਆਪਣੀ ਕਣਕ ਨੂੰ ਜਿਹੜਾ ਹੈਗਾ ਪਾਣੀ ਨੂੰ ਪਲਾਨ ਕਰ ਸਕਦੇ ਹੋ। ਉਮੀਦ ਕਰਦਾ ਹਾਂ ਕਿ ਮੌਸਮ ਕਣਕ ਦੀ ਫਸਲ ਵਾਸਤੇ ਚੰਗਾ ਰਹੇਗਾ ਅਤੇ ਕਣਕਾਂ ਦੇ ਝਾੜ ਵਧਾਉਣ ਸਹਾਇਕ ਹੋਏਗਾ, ਕਿਉਂਕਿ ਬਾਈ ਮਾਰਚ ਤੱਕ ਤੁਹਾਡਾ ਜਿਹੜਾ ਤਾਪਮਾਨ ਹੈਗਾ ਉਹ ਤੁਹਾਡੀ ਫਸਲ ਦੇ ਅਨੁਕੂਲ ਹੀ ਚੱਲ ਰਿਹਾ। ਉਸ ਤੋਂ ਬਾਅਦ ਠੀਕ ਹੈ ਤਾਪਮਾਨ ਵਧੇਗਾ, ਜੇ ਪ੍ਰਮਾਤਮਾ ਨੇ ਕਿਰਪਾ ਕੀਤੀ ਤਾਂ ਪੱਚੀ ਛੱਬੀ ਵਾਲਾ ਸਿਸਟਮ ਹੈਗਾ, ਹੋ ਸਕਦਾ ਕਿ ਥੋੜ੍ਹਾ ਤਾਪਮਾਨ ਫਿਰ ਕੁਝ ਦਿਨ ਲਈ ਘਟਾ।